ਸਤਿ ਸ਼੍ਰੀ ਅਕਾਲ ਦੋਸਤੋ।
ਵੈਸੇ ਤਾਂ ਤੁਸੀਂ ਅੱਧਾ ਕੁ ਅੰਦਾਜ਼ਾ ਸਾਡੇ ਥੰਬਨੇਲ ਤੋਂ ਹੀ ਲਾ ਲਿਆ ਹੋਣਾ ਕਿ ਵੀਡੀਓ ਦੇ ਵਿੱਚ ਕੀ ਹੋਊਗਾ। ਲੰਬੇ ਸਮੇਂ ਤੋਂ ਮੈਂ ਵੀਡੀਓ ਪਾਉਣੀ ਚੈਨਲ ਤੇ ਬੰਦ ਕਰ ਚੁੱਕਿਆ ਸੀਗਾ ਕਿ ਹੋਰ ਬਥੇਰੇ ਕੰਮ ਛੇੜੇ ਹੋਏ ਸੀ ਸਾਈਡ ਤੇ, ਉਹਨਾਂ ਬਾਰੇ ਜਾਣਕਾਰੀ ਕਦੇ ਫੇਰ ਦੇਵਾਂਗੇ। ਤੇ ਸਲਾਹ ਹੁਣ ਵੀ ਕੋਈ ਨਹੀਂ ਸੀ ਵੀਡੀਓ ਪਾਉਣ ਦੀ। ਸੁਖਵੀਰ ਬਾਈ ਮੈਨੂੰ ਲਿਆਇਆ ਆ, ਕਹਿੰਦਾ ਤੈਨੂੰ ਕੁਝ ਦਿਖਾ ਕੇ ਲਿਆਉਣਾ, ਤੇ ਦੇਖ ਕੇ ਰਿਹਾ ਨਹੀਂ ਗਿਆ, ਮਹਾਂ ਵੀ ਵੀਡੀਓ ਬਣਾਉਣੇ ਅੱਜ।
ਦੇਖ ਕੇ ਜਿਹੜਾ ਅਸੀਂ ਹਾਲ ਦੇਖਿਆ, ਉਹ ਤੋਂ ਬਾਅਦ ਸਾਨੂੰ ਲੱਗਿਆ ਵੀ ਇਹ ਚੀਜ਼ ਤੇ ਜਿਹੜੀ ਆ ਵੀਡੀਓ ਜ਼ਰੂਰ ਬਣਾਉਣੀ ਚਾਹੀਦੀ ਆ, ਕਿਉਂਕਿ ਲਗਭਗ ਆਪਾਂ ਸਾਰਿਆਂ ਨੇ ਕਰੋਨਾ ਦਾ ਟਾਈਮ ਦੇਖਿਆ ਤੇ ਕਰੋਨਾ ਤੋਂ ਬਾਅਦ ਵੀ ਆਪਾਂ ਉਹ ਗੱਲਾਂ ਨੂੰ ਸਮਝ ਨਹੀਂ ਸਕੇ ਜਿਹੜੀ ਆਹ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ।
ਕਰੋਨਾ ਦੇ ਟਾਈਮ ਤੇ ਨਾ ਆਕਸੀਜਨ ਸਿਲੰਡਰਾਂ ਦੀ ਬਲੈਕ ਹੁੰਦੀ ਸੀ, ਤੇ ਮੈਂ ਕਾਫੀ ਵਾਰੀ ਪਹਿਲਾਂ ਵੀ ਕਹਿੰਦਾ ਰਿਹਾ ਕਿ ਜੇ ਅਸੀਂ ਐਵੇਂ ਹੀ ਚੱਲਦੇ ਰਹੇ ਤਾਂ ਸਿਰਫ ਉਹ ਬੰਦੇ ਜਿਹੜੇ ਗੁੰਜਾਇਸ਼ 'ਚ ਤਕੜੇ ਨੇ ਉਹ ਤਾਂ ਆਕਸੀਜਨ ਲੈ ਲੈਣਗੇ। ਤੇ ਜ਼ਰੂਰੀ ਗੱਲ ਤੁਹਾਨੂੰ ਵਿੱਚ ਦੀ ਇਹ ਵੀ ਦੱਸਦਾ ਕਿ ਜੇ ਆਪਾਂ ਕਹੀਏ ਕਿ ਇਕੱਲੇ ਜਿਹੜੇ ਰੁੱਖ ਨੇ ਇਹ ਆਕਸੀਜਨ ਬਣਾਉਂਦੇ ਨੇ, ਇੱਥੇ ਆਪਾਂ ਗਲਤ ਆ। ਸਾਇੰਸ ਦੀ ਮਦਦ ਨਾਲ ਆਪਾਂ ਪਾਣੀ ਤੋਂ ਵੀ ਆਕਸੀਜਨ ਤਿਆਰ ਕਰ ਸਕਦੇ ਹਾਂ, ਪਰ ਉਹ ਜਿਹੜਾ ਤਰੀਕਾ ਗਾ ਉਹ ਥੋੜ੍ਹਾ ਜਿਹਾ ਮਹਿੰਗਾ, ਤੇ ਜਿਹੜਾ ਰੁੱਖਾਂ ਤੋਂ ਆਕਸੀਜਨ ਸਾਨੂੰ ਮਿਲਦੀ ਆ ਇਹ ਫ੍ਰੀ ਦੀ ਆ, ਤੇ ਸਿਆਣੇ ਕਹਿੰਦੇ ਨੇ ਫ੍ਰੀ ਦੀ ਚੀਜ਼ ਦੀ ਕੋਈ ਕਦਰ ਨਹੀਂ ਹੁੰਦੀ।
ਕਦਰ ਦਾ ਅੰਦਾਜ਼ਾ ਲਾ ਲਓ ਵੀ ਹੁਣ ਹੈਗਾ ਹਾੜੀ ਦਾ ਸੀਜ਼ਨ ਆ, ਤਕਰੀਬਨ ਸਾਰਾ ਕੰਪਲੀਟ ਹੋ ਚੁੱਕਿਆ ਤੇ ਥੋੜ੍ਹੀ ਬਹੁਤੀ ਮੱਕੀ ਜਾਂ ਮੂੰਗੀ ਦੀ ਬਿਜਾਈ ਚੱਲ ਰਹੀ ਆ। ਜਿਹੜਾ ਕਣਕ ਦਾ ਨਾੜ ਆ, ਇਹਦੀ ਪਹਿਲਾਂ ਤੂੜੀ ਹੁੰਦੀ ਆ ਤੇ ਤੂੜੀ ਤੋਂ ਬਾਅਦ ਥੋੜ੍ਹਾ ਬਹੁਤੀ ਜਿਹੜੀ ਰਹਿੰਦ ਖੂੰਹਦ ਰਹਿ ਜਾਂਦੀ ਆ, ਉਹ ਤਵੀਆਂ ਨਾਲ ਵਾਹ ਕੇ ਤੁਸੀਂ ਜਾਂ ਰੋਟਾਵੇਟਰ ਜਾਂ ਸੁਪਰ ਸੀਡਰ ਨਾਲ ਵਾਹ ਕੇ ਤੁਸੀਂ ਉਹਨੂੰ ਮਿੱਟੀ 'ਚ ਮਿਲਾ ਸਕਦੇ ਹੋ। ਪਰ ਸਾਡੇ ਲੋਕ ਮੈਨੂੰ ਲੱਗਦਾ ਥੋੜ੍ਹਾ ਜ਼ਿਆਦਾ ਕਾਹਲੇ ਹੋ ਗਏ ਇਸ ਮਸਲੇ ਦੇ ਵਿੱਚ ਵੀ ਪਤਾ ਨਹੀਂ ਅਸੀਂ ਨੇ ਅੱਗੇ ਜਾ ਕੇ ਕੀ ਕਰਨਾ ਗਾ। ਇਹ ਨਾੜ ਤੁਸੀਂ ਇਹ ਲਾ ਲਓ ਵੀ ਤੂੜੀ ਤੋਂ ਬਾਅਦ ਫੂਕਿਆ ਗਿਆ।
ਤੂੜੀ ਤੋਂ ਬਾਅਦ ਹੁਣ ਪਿੱਛੇ ਵਿੱਚ ਦੀ ਵਿੱਚ ਦੀ ਅਸੀਂ ਵੀਡੀਓ ਲਾ ਰਹੇ ਹਾਂਗੇ ਕਿ ਨਾੜ ਤਾਂ ਫੂਕਿਆ ਉਹ ਫੂਕਿਆ, ਤੇ ਇਹ ਵੀ ਨਹੀਂ ਦੇਖਿਆ ਕਿ ਇਹਦੀ ਜਿਹੜੀ ਝਾਲ ਆ, ਸੇਕ ਆ, ਉਹ ਵੱਟ ਤੇ ਖੜੇ ਦਰਖਤਾਂ ਦਾ ਕੀ ਹਾਲ ਕਰੂ। ਨਾਲ ਨਾਲ ਵੀਡੀਓ ਦੇ ਵਿੱਚ ਜਿਹੜੀਆਂ ਅਸੀਂ ਪਹਿਲਾਂ ਕਲਿੱਪਾਂ ਕੱਟ ਚੁੱਕੇ ਹਾਂ ਉਹ ਵਿੱਚ ਆ ਰਹੀਆਂ ਹੋਣਗੀਆਂ। ਆਹ ਹਾਲ ਕੀਤਾ ਸੀ ਦਰਖਤਾਂ ਦਾ, ਤੇ ਹੁਣ ਲੰਮਾ ਸਮਾਂ ਇਹੀ ਚੱਲਣਾ। ਕੁਛ ਕੁ ਤਾਂ ਅਸੀਂ ਨੇ ਵੱਟਾਂ ਤੇ ਖੜੇ ਫੂਕ ਦੇਣੇ ਆ, ਉਹ ਸੁੱਕ ਗਏ, ਤੇ ਹੁਣ ਦੋ ਮਹੀਨੇ ਆਪਾਂ ਵਿਹਲੇ ਆ ਨਾ, ਹੁਣ ਕੀ ਕਰਨਾ ਕਿ ਵੱਟ ਤੇ ਉਹ ਟਾਹਲੀ ਖੜੀ ਆ ਜਿਹੜੀ ਸਾਂਝੀ, ਉਹ ਤੰਗ ਕਰਦੀ ਆ, ਉਹਨੂੰ ਆਪਦਾ ਮਿੱਚ ਮਚਈਆ ਕਰਕੇ ਜਾਂ ਤਾਂ ਤੁਸੀਂ ਵੱਢ ਲਓ ਜਾਂ ਅਸੀਂ ਵੱਢ ਲੈਂਦੇ ਆ। ਸਾਂਝੀਆਂ ਵੱਟਾਂ ਦੀ ਜ਼ਿਆਦਾਤਰ ਗੱਲ ਆ ਇਹ। ਤੇ ਨਵਾਂ ਰੁੱਖ ਅਸੀਂ ਕੋਈ ਲਾਉਣਾ ਨਹੀਂ। ਹੁਣ ਜਿੰਨੇ ਦਰਖਤ ਤੁਸੀਂ ਆਲੇ ਦੁਆਲੇ ਦੇਖੋ, ਕਿਸੇ ਵੀ ਰੋਡ ਤੇ ਲੰਘਦੇ ਹੋ ਤਾਂ ਤੁਹਾਨੂੰ ਤਿੰਨ ਚਾਰ ਕਿੱਲਿਆਂ ਦੀ ਵਾਹੀ ਤੋਂ ਬਾਅਦ ਲੱਗ ਜਾ ਕਰੂ ਪਤਾ ਵੀ ਉੱਥੋਂ ਜਿਹੜਾ ਦੋ ਕੁ ਦਰਖਤ ਕਿਸੇ ਨੇ ਵੱਢਤੇ, ਦੋ ਕਿਸ ਸਾਈਡ ਤੋਂ ਵੱਢਤੇ। ਇਹ ਆਪਾਂ ਕੁਹਾੜਾ ਦਰਖਤ ਦੀ ਜੜ 'ਚ ਨਹੀਂ ਪਾ ਰਹੇ, ਇਹ ਆਪਾਂ ਆਪਣੀਆਂ ਜੜ੍ਹਾਂ 'ਚ ਪਾ ਰਹੇ ਹਾਂ।
ਇੱਕ ਗੱਲ ਹੋਰ ਹੈਗੀ ਵੀ ਜਿਹੜੇ ਇਹ ਵੀਡੀਓ ਬਣਾਉਣ ਦਾ ਮਕਸਦ ਕੋਈ ਵਿਊ ਲੈਣ ਦਾ ਨਹੀਂ ਹੈਗਾ। ਦਰਦ ਹੁੰਦਾ ਜਦੋਂ ਆਪਾਂ ਇਹੋ ਜਿਹੇ ਕੰਮ ਦੇ ਵਿੱਚ ਹੁੰਦੇ ਹਾਂ। ਅਸੀਂ ਪਿਛਲੇ ਸਾਲ ਵੀ ਬੂਟੇ ਲਾਏ, ਕਈ ਸਾਲਾਂ ਤੋਂ ਲਾਉਂਦੇ ਆ ਰਹੇ ਹਾਂ, ਤੇ ਦਰਦ ਹੁੰਦਾ ਜਦੋਂ ਵੀ ਕੋਈ ਬੂਟਾ ਮੱਚ ਜਾਂਦਾ ਤੇ ਮੱਚੇ ਹੋਏ ਦਾ ਇੰਨਾ ਬੁਰਾ ਹਾਲ ਹੋ ਜਾਂਦਾ ਵੀ ਜੇ ਆਪਣੇ ਨਾ ਹੱਥ 'ਤੇ ਕਿਤੇ ਮਾੜਾ ਜਿਹਾ ਸੇਕ ਲੱਗ ਜੇ, ਆਪਾਂ ਦਸ ਬੰਦਿਆਂ ਨੂੰ ਦਿਖਾਉਣਾ ਵੀ ਯਾਰ ਮੇਰੇ ਸੇਕ ਲੱਗ ਗਿਆ, ਮੇਰੇ ਛਾਲਾ ਹੋ ਗਿਆ। ਪਰ ਇਹ ਦਰਖਤਾਂ ਨੂੰ ਹੁਣ ਕੌਣ ਪੁੱਛੇ ਆ ਕੇ ਜਿਹੜੇ ਤੁਸੀਂ ਸਾਡੇ ਵੀਡੀਓ ਦੇ ਵਿੱਚ ਦੇਖ ਰਹੇ ਹੋ।
ਸਾਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਜਾਂ ਨਾ ਕਰ ਦਿਓ। ਜੇ ਤੁਸੀਂ ਸਾਡੇ ਨਾਲ ਸਹਿਮਤ ਹੋ ਤਾਂ ਘੱਟੋ ਘੱਟ ਅੱਗੇ ਇੱਕ ਇੱਕ ਰੁੱਖ ਆਪਾਂ ਲਾਈਏ। ਮੇਰਾ ਇੱਕ ਟਾਰਗੇਟ ਮੈਂ ਲੈ ਕੇ ਚੱਲਿਆ ਸੀ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਇੱਕ ਲੱਖ ਰੁੱਖ ਲਾਉਂਗਾ। ਉਹ ਮੈਂ ਲਾਉਣੇ ਸ਼ੁਰੂ ਵੀ ਕਰ ਚੁੱਕਿਆ। ਅਸੀਂ ਕੁਛ ਨਾ ਕੁਛ ਉਹਦੇ ਵੱਲ ਨੂੰ ਵਧਦੇ ਹਾਂ ਹਰੇਕ ਸਾਲ, ਕਦੇ ਪੰਜਾਹ, ਸੱਠ, ਸੌ ਜਾਂ ਹਜ਼ਾਰ ਦੇ ਲਵੇ ਅਸੀਂ ਲੈ ਜਾਂਦੇ ਹਾਂ ਤੇ ਕਈ ਜਗ੍ਹਾ ਤੇ ਅਸੀਂ ਬੂਟੇ ਵੰਡ ਵੀ ਦਿੰਦੇ ਹਾਂ। ਪਰ ਉਹ ਤੋਂ ਵੱਖਰਾ ਅੱਜ ਲਾਇਆ ਰੁੱਖ ਦਸ ਸਾਲਾਂ ਬਾਅਦ ਆਕਸੀਜਨ ਦੇਣੀ ਸਟਾਰਟ ਕਰੂ, ਤੇ ਇੱਕ ਪਲਿਆ ਪਲਾਇਆ ਰੁੱਖ ਜਿਹੜਾ ਪੱਚੀ ਸਾਲ ਤੋਂ ਪਹਿਲਾਂ ਪਲਿਆ ਹੋਇਆ, ਜੇ ਉਹਨੂੰ ਤੁਸੀਂ ਵੱਢਦੇ ਹੋ, ਉਹ ਇੱਕ ਰੁੱਖ ਅੱਜ ਵੱਢਤਾ ਤੇ ਅੱਜ ਇੱਕ ਲੱਖ ਨਵਾਂ ਬੂਟਾ ਲਾਤਾ, ਉਹਦੀ ਬਰਾਬਰੀ ਅੱਜ ਨਹੀਂ ਕਰ ਸਕਦਾ। ਉਹ ਅੱਗੇ ਜਾ ਕੇ ਕਿਤੇ ਨਾ ਕਿਤੇ ਜਾ ਕੇ ਉਹ ਰੁੱਖ ਬਣਨਗੇ, ਪਰ ਇੱਕ ਪਲਿਆ ਪਲਾਇਆ ਰੁੱਖ ਵੱਢ ਦੇਣਾ ਇਹ ਸੱਚੀ ਐਡਾ ਵੱਡਾ ਪਾਪ ਆ ਜੇ ਤੁਸੀਂ ਕਿਸੇ ਵੀ ਧਰਮ ਨੂੰ ਮੰਨਦੇ ਹੋ। ਕਿ ਮੈਨੂੰ ਲੱਗਦਾ ਕਿ ਕਹਿੰਦੇ ਬਿੱਲੀ ਮਾਰੀ ਦਾ ਸੱਤ ਪੀੜ੍ਹੀਆਂ ਪਾਪ ਨਹੀਂ ਉਤਰਦਾ। ਤੇ ਬਿਨਾਂ ਮਤਲਬ ਤੋਂ ਜਿਹੜੇ ਆਪਾਂ ਦਰਖਤ ਫੂਕਤੇ, ਤੇ ਜਿਹੜਾ ਦਰਖਤ ਬਚਾਇਆ ਜਾ ਸਕਦਾ, ਸਿਰਫ ਆਪਣੀ ਥੋੜ੍ਹੀ ਜਿਹੀ ਖੇਚਲਾ ਬਚਾਉਣ ਦੇ ਚੱਕਰ 'ਚ ਆਪਾਂ ਉਹ ਦਰਖਤ ਪੱਟ ਦਿੰਦੇ ਹਾਂ। ਮੈਨੂੰ ਨਹੀਂ ਲੱਗਦਾ ਕਿ ਇਹਦਾ ਪਾਪ ਆਪਾਂ ਕਿਤੇ ਵੀ ਜਾ ਕੇ ਦੇ ਸਕਦੇ ਹਾਂ।
ਦਹਾਕਿਆਂ ਤੋਂ ਅਸੀਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਆ ਰਹੇ ਹਾਂ ਵਿਕਾਸ ਦੇ ਨਾਂ 'ਤੇ, ਪਰ ਜਦੋਂ ਕੁਦਰਤ ਨੇ ਸਾਡੇ ਨਾਲ ਜਾਂ ਸਾਨੂੰ ਇਹਦਾ ਰਿਐਕਸ਼ਨ ਦਿਖਾਇਆ ਤਾਂ ਸਾਡੇ ਲਵੇ ਕਰਨ ਕਰਾਉਣ ਨੂੰ ਕੁਛ ਨਹੀਂ ਹੋਣਾ, ਸਿਰਫ ਕੁਦਰਤ ਦੀ ਕੀਤੀ ਦਾ ਭੁਗਤਣ ਤੋਂ ਇਲਾਵਾ।
ਤੇ ਇਹਦੇ ਨਾਲ ਇੱਕ ਸਿੱਟੇ ਹੁਣ ਤੁਹਾਨੂੰ ਦਿਖਾ ਦਿੰਦੇ ਆ ਕਿ ਕੁਦਰਤ ਨਾਲ ਜਿਹੜੇ ਖਿਲਵਾੜ ਕਰੇ ਨੇ ਉਹਦੇ ਸਿੱਟੇ ਕੀ ਨੇ। ਗਰਮੀ ਦਾ ਇਸ ਸਾਲ ਵਧਣਾ ਇਹਦਾ ਸਾਨੂੰ ਪਤਾ ਲੱਗਦਾ ਛੋਟੀਆਂ ਮਾਰਾਂ ਨੇ। ਐਤਕੀ ਜਿਹੜੇ ਨਿੰਮ ਨੇ, ਨਿੰਮ ਸਾਰੇ ਦੇ ਸਾਰੇ ਸੁੱਕ ਗਏ ਤੇ ਜਿਹੜੇ ਫੁੱਟੇ ਨੇ ਉਹ ਬਹੁਤ ਲੇਟ ਤੇ ਲਗਭਗ ਅੱਧੇ।
ਜੇ ਤੁਹਾਨੂੰ ਲੱਗਦਾ ਵੀ ਨਿੰਮ ਆਈਂ ਲੇਟ ਫੁੱਟਦੇ ਨੇ ਤਾਂ ਇਹ ਤੁਹਾਡਾ ਵਹਿਮ ਆ। ਲਗਭਗ ਜਿਹੜੇ ਨਿੰਮ ਫੁੱਟੇ ਨੇ ਉਹ ਅੱਧੇ ਫੁੱਟੇ ਨੇਗੇ ਤੇ
ਲੇਟ ਫੁੱਟੇ ਨੇ। ਤੇ ਤੁਹਾਨੂੰ ਦੱਸਦਾ ਇੱਕ ਤਜਰਬਾ ਦੇਖਿਓ ਕਿ ਜਿਹੜੇ ਸਮਿਆਂ 'ਚ ਅਸੀਂ ਕਣਕ ਸਾਂਭ ਕੇ ਢੋਲਾਂ ਦੇ ਵਿੱਚ ਪਾਉਣੇ ਹੁੰਦੇ ਆ, ਆਮ ਤੌਰ ਤੇ ਅਸੀਂ ਨਿੰਮ ਦੇ ਪੱਤੇ ਕਣਕ ਦੇ ਵਿੱਚ ਪਾਉਣੇ ਆ। ਸਾਡੇ ਘਰ ਦੇ ਬੈਕ ਸਾਈਡ ਤੇ ਵੀ ਨਿੰਮ ਆ, ਸਾਡੇ ਨੇੜੇ ਤੇੜੇ ਮਿਲ ਜਾਂਦੇ ਨੇ ਪਿੰਡਾਂ 'ਚ, ਹਰੇਕ ਬੰਦੇ ਦੇ ਲਗਭਗ ਘਰ ਦੇ ਨੇੜੇ ਤੇੜੇ ਨਿੰਮ ਮਿਲ ਜਾਂਦਾ ਜਿਹੜੇ ਪਿੰਡਾਂ 'ਚ ਰਹਿੰਦੇ ਨੇ। ਸਾਨੂੰ ਪਤਾ ਕਿ ਇਸ ਵਾਰੀ ਉਹ ਨਿੰਮ ਤੋਂ ਪੱਤੇ ਤੋੜਨ ਨੂੰ ਜੀ ਨਹੀਂ ਕੀਤਾ ਕਿ ਵਿਚਾਰਾ ਫੁੱਟਿਆ ਵੀ ਇੱਕ ਸਾਈਡ ਤੋਂ ਆ, ਕਿ ਜਿੰਨੇ ਕੁ ਪੱਤੇ ਤੇ ਹੈਗੇ ਨੇ ਜੇ ਉਹ ਵੀ ਢੋਲ 'ਚ ਪਾਤੇ ਕਿਤੇ ਮਰੇ ਨਾ ਜਾਵੇ।
ਹੁਣ ਤੁਸੀਂ ਆਪ ਦੇਖੋ ਕਿ ਆਪਾਂ ਕੁਦਰਤ ਦੇ ਜਿਹੜੇ ਕੁਦਰਤ ਨਾਲ ਛੇੜਖਾਨੀਆਂ ਕਰਨ ਦੇ ਜਿਹੜੇ ਛਿੱਟੇ ਨੇ, ਉਹ ਇੱਕ ਇੱਕ ਕਰਕੇ ਦੇਖਣੇ ਨੇ, ਜਾਂ ਆਪਾਂ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਵੀ ਰੋਕਣਾ ਕਿ ਆਪਾਂ ਕੁਦਰਤ ਦਾ ਨੁਕਸਾਨ ਨਾ ਕਰੀਏ।
ਜਿਵੇਂ ਦੁਬਈ ਦੇ ਵਿੱਚ ਕੁਦਰਤ ਨੇ ਆਪਦੇ ਰੰਗ ਦਿਖਾਏ ਨੇ, ਜਿੱਥੇ ਮੀਂਹ ਨਹੀਂ ਪੈਂਦਾ ਸੀ ਉੱਥੇ ਹੜ੍ਹ ਆਏ ਹੋਏ ਨੇ। ਜੇ ਕੁਦਰਤ ਨੇ ਕਿਤੇ ਆਪਣੇ ਨਾਲ ਇਹ ਚੀਜ਼ ਕਰਤੀ, ਦੁਬਈ ਕੋਲ ਤਾਂ ਬਹੁਤ ਕੁਛ ਸੀਗਾ ਆਪਦਾ ਸਿਸਟਮ ਸਮਾਰਨ ਵਾਸਤੇ, ਸਾਡੇ ਕੋਲੇ ਕੁਛ ਵੀ ਨਹੀਂ। ਤੇ ਮਾਰੇ ਅਸੀਂ ਮਿਡਲ ਕਲਾਸ ਵਾਲੇ ਲੋਕ ਜਾਵਾਂਗੇ ਇਹਦੇ 'ਚ, ਤਾਕੜੇ ਨੂੰ ਕੋਈ ਫਰਕ ਨਹੀਂ ਪੈਣਾ, ਉਹਦੇ ਲਈ ਵੀ ਸੌ ਹੱਲ ਹੋਣਗੇ ਇਹ ਚੀਜ਼ ਦੇ ਵੀ।
ਗੌਰ ਗੌਰ ਕਰਿਓ, ਵੀਡੀਓ ਬਣਾ ਰਹੇ ਹਾਂ, ਪਿੱਛੇ ਹਜੇ ਵੀ ਤੁਹਾਨੂੰ ਮਗਰਲੇ ਪਾਸੇ ਕੋਈ ਨਾ ਕੋਈ ਰੁੱਖ ਦਿਖ ਰਿਹਾ, ਪਰ ਇਹਨਾਂ ਦੀ ਗਿਣਤੀ ਹਰ ਸਾਲ ਘਟਦੀ ਜਾ ਰਹੀ ਆ, ਵੱਧ ਨਹੀਂ ਰਹੀ। ਆਪਾਂ ਨਵੇਂ ਰੁੱਖ ਲਾਉਣੇ ਨੇ ਜਿਹੜੇ, ਉਹ ਇੱਕ ਬਾਅਦ ਦੀ ਗੱਲ ਆ, ਪਰ ਜਿਹੜੇ ਆਪਣੇ ਕੋਲ ਹੈਗੇ ਨੇ, ਗਹਿਣੇ ਹੈਗੇ ਨੇ, ਉਹ ਸਾਂਭ ਲਈਏ, ਸਾਡੇ ਕੋਲੇ ਕੁਝ ਨਹੀਂ ਬਚਣਾ। ਹਾਂ, ਅੰਬਾਨੀ ਅਡਾਨੀਆਂ ਨੂੰ ਫਰਕ ਨਹੀਂ ਪੈਣਾ, ਉਹ ਮੁੱਲ ਦੀ ਹਵਾ ਲੈ ਕੇ ਵੀ ਸਾਹ ਲੈ ਲਿਆ ਕਰਨਗੇ, ਮਰਨੇ ਸਾਡੇ ਜਵਾਕ ਨੇ।